ਵਧੀਆ ਜੀ।
ਜੀ।
ਤੇ ਆਹ ਦੇਖੋ ਜੀ।
ਕਾਫੀ ਤਾਦਾਦ ਚ ਨੇ ਬਈ ਇਹ ਕੇਂਚੂਏ ਜਿਨ੍ਹਾਂ ਨੂੰ ਕਹਿ ਦਿੰਦੇ ਆ, ਗੰਡੋਏ ਤੁਸੀਂ ਦੇਖ ਰਹੇ ਹੋ ਇੱਥੇ।
ਗੰਡੋਆ ਸਰ।
ਜੀ, ਵਾਹ ਜੀ ਵਾਹ। ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਪੱਟ ਰਹੇ ਹੋ, ਕੋਈ ਨੁਕਸਾਨ ਤਾਂ ਨਹੀਂ ਹੁੰਦਾ ਇਹਨਾਂ ਨੂੰ?
ਕੋਈ ਨੁਕਸਾਨ ਨਹੀਂ ਸਰ।
ਜੀ।
ਹਾਂਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਂ ਹਾਂ ਮਨਦੀਪ ਰਜੌਰਾ, ਤੁਸੀਂ ਦੇਖ ਰਹੇ ਹੋ ਚੈਨਲ Sabh Rang। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਇਸ ਚੈਨਲ ਦੇ ਉੱਤੇ ਅਸੀਂ ਹਰ ਇੱਕ ਤਰ੍ਹਾਂ ਦਾ ਰੰਗ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਜਿਹੜੇ ਰੰਗ, ਜਿਹੜੇ ਉੱਦਮ ਬਾਰੇ ਗੱਲ ਕਰਾਂਗੇ, ਉਹ ਹੈ ਗੰਡੋਇਆਂ ਦੀ ਖਾਦ ਤਿਆਰ ਕਰਨ ਦਾ ਇੱਕ ਉੱਦਮ, ਜੋ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਨੌਜਵਾਨ ਸਾਥੀ ਜਿਹੜੇ ਆ ਕੁਝ ਕਰ ਰਹੇ ਨੇ। ਪ੍ਰਵੀਨ ਜੀ ਨੇ ਇਹ ਉੱਦਮ ਖਾਸ ਤੌਰ ਤੇ ਖੋਲ੍ਹਿਆ ਹੋਇਆ ਹੈਗਾ ਬਠਿੰਡਾ ਦੇ ਬੀੜ ਰੋਡ ਤੇ। ਤੇ ਇੱਥੇ ਜੋ ਵੀ ਬੈੱਡ ਲੱਗੇ ਨੇ, ਕਾਫੀ ਤਾਦਾਦ 'ਚ ਬੈੱਡ ਇੱਥੇ ਲੱਗੇ ਨੇ ਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਗੰਡੋਏ ਜਿਹੜੇ ਆ ਉਹ ਵੀ ਇੱਥੇ ਲਾਏ ਹੋਏ ਨੇ। ਤੇ ਪ੍ਰੋਪਰ ਇੱਕ ਸੈਟਅਪ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਤਿਆਰ ਕੀਤਾ ਹੋਇਆ ਹੈ ਵੀ ਗੰਡੋਏ ਜਿਹੜੇ ਆ ਉਹਨਾਂ ਨੂੰ ਨੁਕਸਾਨ ਨਾ ਹੋਵੇ, ਸਗੋਂ ਉਹਨਾਂ ਦੀ ਗਰੋਥ ਹੋਵੇ ਤੇ ਵੱਧ ਤੋਂ ਵੱਧ ਖਾਦ ਜਿਹੜੀ ਹੈ ਤਿਆਰ ਹੋਵੇ, ਕਿਉਂਕਿ ਇੱਕ ਇਹ ਚੰਗਾ ਉਪਰਾਲਾ ਹੈ, ਚੰਗਾ ਬਿਜ਼ਨਸ ਹੈ। 350 ਰੁਪਈਆਂ ਦੇ ਕਿਲੋ ਕਹਿੰਦੇ ਆ। ਜਦੋਂ ਇਹਨਾਂ ਨਾਲ ਅਸੀਂ ਥੋੜ੍ਹੀ ਬਹੁਤ ਰਿਕਾਰਡਿੰਗ ਤੋਂ ਪਹਿਲਾਂ, ਸ਼ੂਟਿੰਗ ਤੋਂ ਪਹਿਲਾਂ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ 350 ਰੁਪਏ ਕਿਲੋ ਗੰਡੋਏ ਮਿਲ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਖਾਦ ਤਿਆਰ ਕਰ ਦਿੰਦੇ ਆ ਉਹਨਾਂ ਨੂੰ ਗੋਹਾ ਪਾਉਣ ਤੋਂ ਬਾਅਦ, ਤਾਂ ਇਹੀ ਖਾਦ ਫਿਰ 40 ਰੁਪਏ ਕਿਲੋ ਦੇ ਹਿਸਾਬ ਨਾਲ ਵਿਕਦੀ ਹੈ। ਤਾਂ ਅਸੀਂ ਸੋਚ ਸਕਦੇ ਹਾਂ ਵੀ ਮੁਨਾਫਾ ਬਹੁਤ ਹੈ ਇਸ ਕਿੱਤੇ 'ਚ, ਇਸ ਪੇਸ਼ੇ 'ਚ। ਅਸੀਂ ਸਾਰੀ ਜਾਣਕਾਰੀ ਲੈਂਦੇ ਹਾਂ ਇੱਥੇ ਜੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਪ੍ਰਵੀਨ ਜੀ ਦੇ ਇਸ ਫਾਰਮ ਦੇ ਉੱਤੇ ਗੁਰਸੇਵਕ ਸਿੰਘ ਜੀ। ਆਓ ਚੱਲਦੇ ਹਾਂ ਗੁਰਸੇਵਕ ਸਿੰਘ ਜੀ ਕੋਲ। ਸਤਿ ਸ਼੍ਰੀ ਅਕਾਲ ਬਾਪੂ, ਤਗੜੇ ਹੋ? ਜੀ, ਗੁਰਸੇਵਕ ਸਿੰਘ ਜੀ ਤੋਂ ਥੋੜ੍ਹੀ ਦੇਰ ਕੰਮ ਛੁਡਾਉਂਦੇ ਆ, ਇਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਕਾਰੀ ਹਾਸਲ ਕਰਦੇ ਹਾਂ। ਗੁਰਸੇਵਕ ਜੀ, ਤੁਹਾਡਾ ਸਵਾਗਤ ਹੈ ਜੀ ਵੀਡੀਓ 'ਚ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਸੇਵਕ ਜੀ। ਦੱਸੋ ਸਾਨੂੰ ਫਿਰ, ਇਹ ਤੁਸੀਂ ਇੰਨੇ ਸਾਰੇ ਬੈੱਡ ਤਿਆਰ ਕੀਤੇ ਨੇ, ਦਿਖਾਓ ਸਾਨੂੰ ਕਿਵੇਂ ਇਹ ਗੰਡੋਏ ਤੁਸੀਂ ਬੈੱਡਾਂ 'ਚ ਛੱਡੇ ਹੋਏ ਨੇ ਤੇ ਕਿਸ ਤਰ੍ਹਾਂ ਦਾ ਇਹ ਧੰਦਾ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਧੰਦਾ ਸਰ ਬਹੁਤ ਵਧੀਆ ਜੀ।
ਜੀ।
ਤੇ ਆਹ ਦੇਖੋ ਜੀ।
ਕਾਫੀ ਤਾਦਾਦ 'ਚ ਨੇ ਬਈ ਇਹ ਕੇਂਚੂਏ ਜਿਨ੍ਹਾਂ ਨੂੰ ਕਹਿ ਦਿੰਦੇ ਆ, ਗੰਡੋਏ ਤੁਸੀਂ ਦੇਖ ਰਹੇ ਹੋ ਇੱਥੇ।
ਗੰਡੋਆ ਸਰ।
ਜੀ, ਵਾਹ ਜੀ ਵਾਹ। ਜਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਪੱਟ ਰਹੇ ਹੋ, ਕੋਈ ਨੁਕਸਾਨ ਤਾਂ ਨਹੀਂ ਹੁੰਦਾ ਇਹਨਾਂ ਨੂੰ?
ਕੋਈ ਨੁਕਸਾਨ ਨਹੀਂ ਸਰ।
ਜੀ।
ਹਾਂਜੀ।
ਤੇ ਦੱਸੋ ਇਹਨਾਂ ਬਾਰੇ ਸਾਨੂੰ, ਕਿਸ ਤਰ੍ਹਾਂ ਇਹ ਲਿਆ ਕੇ ਛੱਡਦੇ ਹੋ, ਕੀ ਚੀਜ਼ ਹੈ ਇਹ, ਕਾਸ ਦੇ ਵਿੱਚ ਛੱਡੇ ਹੋਏ ਨੇ, ਇਹ ਦੱਸੋ।
ਇਹ ਸਰ ਪਹਿਲਾਂ ਆਪਾਂ ਉਹ ਮਤਲਬ ਗੋਹਾ ਲੈਂਦੇ, ਗੋਬਰ।
ਜੀ।
ਇੱਕ ਵਾਰੀ ਗੋਬਰ ਮਤਲਬ ਡੇਅਰੀ ਤੋਂ ਲਿਆਂਦਾ ਜਾਂਦਾ ਜੀ।
ਜੀ।
ਤੇ ਲਿਆ ਕੇ ਇਹਨੂੰ ਇਦਾਂ ਹੀ ਖਿਲਾਰਿਆ ਜਾਂਦਾ ਜੀ। ਖਿਲਾਰ ਕੇ ਇਹਦੀ ਹੀਟ ਕੱਢੀ ਜਾਂਦੀ ਹੈ, ਪਾਣੀ ਪੂਣੀ ਇਦਾਂ ਹੀ ਮਾਰਿਆ ਜਾਂਦਾ।
ਠੀਕ ਹੈ ਜੀ।
ਲਗਭਗ ਇਹ 10-15 ਦਿਨ ਬਾਹਰ ਹੀ ਪਿਆ ਰਹਿੰਦਾ ਜੀ।
ਜੀ।
15 ਦੀ ਬਾਹਰ ਪੈਣ ਤੋਂ ਬਾਅਦ ਇਹਨੂੰ ਫਿਰ ਬਾਹਰ ਦੇ ਕੇ ਇਦਾਂ ਵਿੱਚ ਪੈ ਜਾਂਦਾ ਜੀ।
ਠੀਕ ਹੈ ਜੀ।
ਇਹਦੇ ਉੱਤੋਂ ਖਾਦ ਲਾਹੀ ਜਾਂਦੀ ਹੈ। ਖਾਦ ਇੱਕ ਸਾਈਡ ਤੇ ਲਹਿ ਜਾਂਦੀ ਹੈ। ਜਦੋਂ ਪ੍ਰੋਪਰ ਥੱਲੇ ਰਹਿ ਗਿਆ, ਜਿਵੇਂ ਇੰਨਾ ਨਾ ਮੰਨ ਲਓ ਅੱਧਾ ਦਾ ਬੈੱਡ ਰਹਿ ਗਿਆ ਥੱਲੇ, ਉਹ ਗੰਡੋਆ ਰਹਿ ਗਿਆ।
ਜੀ।
ਇਹਦੀ ਆਪਾਂ ਇਦਾਂ ਹੀ ਪਲਟੀ ਕਰ ਦੇਣੀ ਆ। ਇਹ ਤੋਂ ਤਾਜ਼ਾ ਗੋਹਾ ਲਾ ਕੇ ਥੱਲੇ ਉਹ ਬਾਹਰ ਲਾਈ।
ਠੀਕ ਹੈ ਜੀ।
ਤੇ ਉੱਪਰ ਗੰਡੋਆ ਛੱਡ ਦੇਣਾ ਜੀ।
ਜੀ। ਤੇ ਇਹ ਤੁਸੀਂ ਇਹਨਾਂ ਦੇ ਉੱਤੇ ਪੱਲੀਆਂ ਕਾਹਤੋਂ ਵਿਛਾਈਆਂ ਹੋਈਆਂ ਨੇ?
ਇਹ ਸਰ ਇਦਾਂ ਵੀ ਇੱਕ ਤਾਂ ਆਪਣੀ ਬਾਰਿਸ਼ ਆਉਂਦੀ ਹੈ ਜੀ, ਤੇ ਇਹ ਮਤਲਬ ਬੈੱਡ ਨਾ ਢਲੂ ਆਪਣਾ।
ਠੀਕ ਆ।
ਦੂਜਾ ਨੰਬਰ ਇਹ ਮਤਲਬ ਪਾਣੀ ਮੋਇਸਚਰ ਸਹੀ ਰੱਖਦਾ ਜੀ, ਸੁੱਕਦੇ ਨਹੀਂ ਬੈੱਡ।
ਅੱਛਾ, ਇਹਨਾਂ ਨੂੰ ਮੋਇਸਚਰ
ਖੁਸ਼ਕ ਹੋਏ ਖਾਂਦੇ ਨਹੀਂ ਸਰ, ਕਰੜਾ ਤਾਂ ਖਾ ਹੀ ਨਹੀਂ ਸਕਦੇ ਨਾ।
ਠੀਕ ਆ। ਕਰੜਾ ਗੰਡੋਏ ਜਿਹੜਾ ਖਾ ਕੇ ਫਿਰ ਉਸ ਨੂੰ ਖਾਦ ਦੇ ਵਿੱਚ ਤਬਦੀਲ ਕਰ ਨਹੀਂ ਸਕਦੇ।
ਕਰ ਨਹੀਂ ਸਕਦੇ, ਹਾਂਜੀ। ਹਾਂਜੀ, ਹਾਂਜੀ।
ਤੇ ਇਸ ਦੀ ਮਾਰਕੀਟਿੰਗ ਕਿਵੇਂ ਕਰਨੀ ਹੈ, ਕੰਮ ਕੀ ਆਊਗਾ ਇਹ? ਇੰਨੇ ਸਾਰੀ ਤੁਸੀਂ ਖਾਦ ਤਿਆਰ ਕਰ ਲਓਗੇ, ਇਹ ਸਾਰੀ ਕੰਮ ਕਿਵੇਂ ਆਊਗੀ, ਦੱਸੋ ਸਾਨੂੰ ਇਸ ਦੇ ਬਾਰੇ।
ਇਹ ਸਰ ਮਾਰਕੀਟ ਤਾਂ ਐਂ ਆ ਵੀ ਜੀ ਇਦਾਂ ਹੀ ਆਪਾਂ ਇਹ ਲਾ ਦੇਣੀ ਹੈ ਜੋ ਤਿਆਰ ਹੋ ਗਈ। ਆਹ ਵੇਖੋ ਜੀ ਪ੍ਰੋਪਰ। ਆਹ ਸਾਰੀ ਤਿਆਰ ਹੈ ਜੀ।
ਜੀ।
ਇਹਨੂੰ ਲਾਹ ਕੇ ਆਪਾਂ ਉਹ ਕਰਕੇ, ਇਹਨੂੰ ਲਾਹ ਕੇ ਉੱਥੇ ਲਿਜਾਈ ਜਾਣਾ ਛਾਵੇਂ ਜੀ।
ਠੀਕ ਹੈ ਜੀ।
ਇਹਦਾ ਮੋਇਸਚਰ ਮਤਲਬ ਨਾਰਮਲ ਜਿਹਾ ਜਿਵੇਂ ਲੱਡੂ ਜਿਹਾ ਵੱਟਦੇ ਆ ਜੀ, ਭੁਰਭੁਰੀ ਜਿਹੀ ਕਰਕੇ ਫਿਰ ਇਹ ਬਾਅਦ ਪੈਕਿੰਗ ਕਰ ਦੇਣੀ ਜੀ। ਜੀ। ਹਾਂਜੀ। ਪੈਕਿੰਗ ਕਰਕੇ ਜਿਵੇਂ ਕਣਕ ਤੋਂ ਲੈ ਕੇ ਹਰ ਤਰ੍ਹਾਂ ਦੀ ਫਸਲ 'ਚ ਪਾਈ ਜਾਂਦੀ ਹੈ, ਜ਼ਿਆਦਾਤਰ ਸਬਜ਼ੀ ਹੋ ਗਈ, ਫਲ ਫਰੂਟ ਹੋ ਗਿਆ, ਹਰ ਇੱਕ ਚੀਜ਼ 'ਚ ਪਾਈ ਜਾਂਦੀ ਹੈ।
ਜੀ।
ਹਾਂਜੀ।
ਤੇ ਜਦੋਂ ਤੁਸੀਂ ਇਹ ਖਾਦ ਚੁੱਕ ਕੇ ਲਿਜਾਣੀ ਹੈ, ਇਹਦੇ 'ਚ ਪਏ ਗੰਡੋਏ ਫਿਰ ਕੱਢਦੇ ਕਿਵੇਂ ਹੋ, ਅੱਡ ਕਿਵੇਂ ਕਰਦੇ?
ਇਹ ਸਰ ਘਾਹ ਰੋਲਣੀ ਨਹੀਂ ਹੁੰਦੀ ਜੀ ਆਪਣੇ, ਉਹ ਘਾਹ ਰੋਲਣੀ ਉੱਪਰ ਮਾਰ ਦਿੰਦੇ ਆ, 45 ਕੁ ਮਿੰਟਾਂ ਬਾਅਦ ਗੰਡੋਆ ਇਹਨਾਂ ਨਾਲ ਥੱਲੇ ਚਲਾ ਜਾਂਦਾ ਜੀ।
ਠੀਕ ਆ ਜੀ।
ਉਹਨੂੰ ਫਿਰ ਲਾਹ ਲੈਂਦੇ ਆ, ਇਦਾਂ ਹੀ ਫਿਰ ਸਟੈਪ ਬਾਈ ਸਟੈਪ ਚੱਲਦਾ ਜੀ।
ਜੀ।
ਹਾਂਜੀ।
ਸੋ ਇੱਥੇ ਆਹ ਤੁਸੀਂ ਗੋਹਾ ਪਾਇਆ ਹੋਇਆ, ਇਹ ਨਵਾਂ ਬੈੱਡ ਤਿਆਰ ਕਰ ਰਹੇ ਹੋ?
ਇਹ ਸਰ ਜਿਵੇਂ ਹੁਣ ਬਾਰਿਸ਼ ਆਉਂਦੀ ਆ, ਇਹ 'ਚ ਕੱਚਾ ਮਾਲ ਹੈ ਨਹੀਂ ਸੀਗਾ, ਇਹਨੂੰ ਆਪਾਂ ਲਾਹ ਸਕਦੇ ਹਾਂ, ਇਹਦੇ ਵਿੱਚ ਆਂਡਾ ਬਹੁਤ ਜ਼ਿਆਦਾ ਨਾ ਜੀ।
ਜੀ, ਸਾਨੂੰ ਦਿਖਾਓਗੇ ਅੰਡੇ ਜਿਹੜੇ ਆ ਕਿਸ ਤਰ੍ਹਾਂ ਦੇ ਨੇ?
ਹਾਂਜੀ, ਹਾਂਜੀ ਸਰ।
ਜੇ ਦਿਖਦੇ ਆ ਤਾਂ।
ਇਹ ਆ ਵੇਖੋ ਜੀ।
ਜੀ।
ਹਾਂਜੀ ਸਰ।
ਜੀ। ਸੋ ਗੰਡੋਇਆਂ ਦੇ ਆਂਡੇ ਆ, ਤੇ ਇਹ ਕਿੰਨੀ ਕੁ ਛੇਤੀ ਗਰੋ ਕਰਦੇ ਆ? ਇਹਨਾਂ ਦੀ ਤਾਦਾਦ ਕਿੰਨੀ ਕੁ ਛੇਤੀ ਵੱਧਦੀ ਹੈ?
ਇਹਨਾਂ ਦੀ ਬਹੁਤ ਜਲਦੀ ਸਰ। ਇਹ ਆਹ ਬੱਚਾ ਜੀ, ਮਤਲਬ ਜਲਦੀ ਆ ਵੇਖੋ ਬੱਚੇ ਨਿਕਲੇ ਹੋਏ।
ਜੀ।
ਹਾਂਜੀ, ਹਾਂਜੀ ਸਰ।
ਜੀ। ਠੀਕ ਆ ਜੀ। ਤੇ ਮਾਰਕੀਟ ਦੇ ਵਿੱਚ ਕੀ ਭਾਅ ਵਿਕਦੀ ਹੈ ਖਾਦ ਇਹ?
ਇਹ ਆਪਣੇ ਅਸੀਂ ਜਿਹੜੇ ਆਪਦੇ ਹਿਸਾਬ ਨਾਲ ਅਸੀਂ 40 ਰੁਪਏ ਕਿਲੋ ਵੇਚਦੇ ਹਾਂ ਸਰ, ਪਰ ਕੇਜੀ ਜੀ। ਚਾਹੇ ਕੋਈ ਗੱਟਾ ਲੈ ਜੇ, ਚਾਹੇ ਕੋਈ ਕਿਲੋ ਲੈ ਜੇ, ਰੇਟ ਇੱਕੋ ਹੀ ਹੈ ਜੀ। ਹਾਂਜੀ।
ਤੇ ਫਿਰ ਤੁਹਾਡੀ ਇਹ ਖਾਦ ਝੋਨੇ 'ਚ ਵੀ ਪਾਈ?
ਝੋਨੇ 'ਚ ਵੀ ਪਾਈ ਜਾਂਦੀ ਹੈ। ਝੋਨੇ 'ਚ ਵੀ ਪਾਈ ਜਾਂਦੀ ਹੈ।
ਹੋਰ ਦੱਸੋ ਸਾਨੂੰ ਕਿੱਥੇ ਕਿੱਥੇ ਇਸ ਖਾਦ ਦੀ ਵਰਤੋਂ ਕਰ ਸਕਦੇ ਹਾਂ?
ਇਹਨੂੰ ਹਰ ਇੱਕ ਫਸਲ 'ਚ ਕਰਦੇ ਹਾਂ ਜੀ। ਹੁਣ ਆਪਣੇ ਗਵਾਂਢੀਆਂ ਨੇ ਝੋਨਾ ਲਵਾਇਆ ਸੀ, ਝੋਨੇ 'ਚ ਪਾਈ ਹੋਈ, ਕਣਕ ਹੋ ਗਈ ਜੀ, ਤੇ ਕੋਈ ਮੱਕੀ ਵਗੈਰਾ, ਜਿਵੇਂ ਹਰ ਫਸਲ 'ਚ ਪਾ ਸਕਦੇ ਹਾਂ ਜੀ। ਮਤਲਬ ਦੂਜੀ ਫਲ ਘਟਾ ਸਕਦੇ ਹਾਂ ਜੀ ਆਪਾਂ, ਯੂਰੀਆ ਵਗੈਰਾ ਸਾਰੀ ਘਟਾ ਸਕਦੇ ਹਾਂ।
ਜੀ। ਤੇ ਜਿਹੜੀ ਆਪਾਂ ਘਰਾਂ 'ਚ ਘਰੇਲੂ ਬਗੀਚਿਆਂ 'ਚ ਸਬਜ਼ੀਆਂ ਬੀਜਦੇ
ਉਹਨਾਂ 'ਚ ਬਹੁਤ ਇਦਾਂ ਹੀ ਲਿਆਂਦੇ ਜੀ, ਬਹੁਤ ਜ਼ਿਆਦਾ ਲਿਆਂਦੇ ਜੀ।
ਠੀਕ।
ਹਾਂਜੀ।
ਤੇ ਤੁਸੀਂ ਤਾਂ ਬਹੁਤ ਕਾਫੀ ਮਾਤਰਾ 'ਚ ਇਸ ਫਾਰਮ ਦੇ ਉੱਤੇ ਤਿਆਰ ਕਰਦੇ ਹੋ, ਤੇ ਇਹ ਸਾਰੀ ਖਾਦ ਫਿਰ ਜਾਂਦੀ ਕਿੱਥੇ ਹੈ? ਤੁਹਾਡਾ ਕਿਤੇ ਟਾਈ ਅਪ ਹੈ ਕੰਪਨੀਆਂ ਦੇ ਨਾਲ?
ਇਹ ਸਰ, ਹਾਂਜੀ।
ਜੀ।
ਹਾਂਜੀ। ਜਿਵੇਂ ਆਪਣੇ ਆਮ ਦੁਕਾਨਾਂ ਵੱਡੀਆਂ ਹੁੰਦੀਆਂ, ਉਹਨਾਂ ਦੁਕਾਨਾਂ ਤੇ ਜਾਂਦੀ ਹੈ ਜੀ।
ਜੀ, ਠੀਕ ਹੈ। ਸ਼ੁਰੂਆਤ ਕਿਵੇਂ ਕੀਤੀ, ਥੋੜਾ ਜਿਹਾ ਦੱਸੋਗੇ? ਜੇ ਕੋਈ ਨਵਾਂ ਨੌਜਵਾਨ ਸਾਥੀ ਸ਼ੁਰੂਆਤ ਕਰਨਾ ਚਾਹੁੰਦਾ ਤਾਂ ਉਹ ਕਿਵੇਂ ਕਰ ਸਕਦਾ, ਕਿੰਨੇ ਕੁ ਪੈਸੇ ਉਹਦੇ ਲੱਗਣਗੇ ਤੇ ਕੀ ਕੁਝ ਉਹਨੂੰ ਚਾਹੀਦਾ ਹੋਊਗਾ?
ਇੱਥੇ ਤਾਂ ਸਰ ਹੁਣ ਮੰਨ ਕੇ ਚੱਲੋ ਜੀ, ਘੱਟ ਤੋਂ ਘੱਟ 2 ਲੱਖ ਰੁਪਏ ਆਰਾਮ ਦੇ ਨਾਲ ਲੱਗ ਜਾਂਦਾ ਜੀ।
ਅੱਛਾ ਜੀ।
ਨਵੀਂ ਜਿਹੀ ਸ਼ੁਰੂਆਤ ਤੇ।
ਠੀਕ ਹੈ ਜੀ।
ਵੀ ਗੋਹਾ ਵੀ ਆਪਾਂ ਮੁੱਲ ਲਿਆਉਣਾ, ਗੰਡੋਆ ਵੀ ਲਿਆਉਣਾ, ਫਿਰ ਥੋੜਾ ਰਹਿਣ ਸਹਿਣ ਦਾ ਵੀ ਪ੍ਰਬੰਧ ਕਰ, 2-3 ਲੱਖ ਰੁਪਏ ਆਰਾਮ ਨਾਲ ਲੱਗਦਾ ਜੀ।
ਠੀਕ ਹੈ ਜੀ।
ਤੇ ਚਲੋ ਵਧੀਆ ਗੱਲ ਹੈ, ਪਰ ਇਸ ਦੇ ਨਾਲ ਇਹ ਵੀ ਹੈ, ਦੇਖੋ ਤੁਸੀਂ ਕਿ ਖਾਦ ਜਿਹੜੀ ਹੈ, ਜਿਸ ਦੇ ਡੇਅਰੀ ਫਾਰਮ ਤੇ ਇੰਨਾ ਜ਼ਿਆਦਾ ਗੋਹਾ ਜਿਹੜਾ ਉਹ ਪ੍ਰੋਡਿਊਸ ਹੋ ਰਿਹਾ ਹੈ, ਉਹ ਵੀ ਬਿੱਲੇ ਲੱਗ ਜਾਂਦਾ ਹੈ।
ਹਾਂਜੀ, ਹਾਂਜੀ। ਬਿੱਲੇ ਲੱਗ, ਖਾਦ ਦੇ ਰੂਪ ਚ ਵਰਤਿਆ ਜਾਂਦਾ ਹੈ।
ਖਾਦ ਦੇ ਰੂਪ ਚ ਵਰਤਿਆ ਜਾਂਦਾ ਹੈ। ਉਹੀ ਜਿਹੜੀ ਗੱਲ ਆਪਾਂ ਕਰੀਏ ਵੀ ਇੱਕ ਬੱਠਲ ਜਿਹੜਾ ਹੈ ਗੋਹੇ ਦਾ ਜਦੋਂ ਉਹ ਚੁਕਾਉਂਦੇ ਆ, ਪਾਥੀਆਂ ਜਦੋਂ ਬੀਬੀਆਂ ਪੱਥਦੀਆਂ ਨੇ ਤਾਂ ਉਹ 2 ਕੁ ਰੁਪਈਆਂ ਦਾ ਬੱਠਲ ਜਿਹੜਾ ਹੈ ਉਹ ਚੁਕਾ ਦਿੰਦੇ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਇੱਥੇ ਇਸ ਗੋਹੇ ਤੋਂ ਅਸੀਂ ਇਸ ਤਰ੍ਹਾਂ ਖਾਦ ਤਿਆਰ ਕਰਕੇ ਕਿਲੋ ਖਾਦ ਜਿਹੜੀ ਹੈ ਉਹ 40 ਰੁਪਏ ਦੇ ਹਿਸਾਬ ਨਾਲ ਵੇਚ ਸਕਦੇ ਹਾਂ। ਇਹ ਬੜਾ ਮੁਨਾਫੇਦਾਰ ਸੌਦਾ ਹੈ।
ਹਾਂਜੀ ਜੀ ਸਰ।
ਜੀ, ਹੋਰ ਕੀ ਕਹੋਗੇ ਸੁਣਨ ਵਾਲਿਆਂ ਨੂੰ? ਜੇ ਕੋਈ ਕੰਮ ਕਰਨਾ ਚਾਹੁੰਦਾ ਨਵਾਂ ਤਾਂ ਉਹਨਾਂ ਨੂੰ ਦੱਸੋ।
ਮੈਂ ਤਾਂ ਕਹਿਣਾ ਜੀ ਬਹੁਤ ਵਧੀਆ ਧੰਦਾ ਜੀ। ਜੇ ਕੋਈ ਮਤਲਬ ਮਿਹਨਤੀ ਬੰਦਾ ਹੋਵੇ, ਚਲਾ ਲੇ, ਬਹੁਤ ਚੰਗੀ ਗੱਲ ਹੈ ਜੀ। ਜੀ। ਜੇ ਥੋੜ੍ਹਾ ਜਿਹਾ ਰੁਝਾਨ ਹੋ ਜੇ, ਚੰਗੀ ਗੱਲ ਹੈ ਜੀ।
ਬੈੱਡ ਤਿਆਰ ਕਰਨ ਲੱਗਿਆਂ ਕਿੰਨੇ ਗੰਡੋਏ ਛੱਡਣੇ ਪੈਂਦੇ?
ਇਹ ਸਰ ਮੰਨ ਲਓ ਜੀ 35 ਕੁ ਫੁੱਟ ਦਾ ਬੈੱਡ ਹੈ ਜੀ ਇਹ, ਊਂ 40 ਫੁੱਟ ਦਾ ਤਿਆਰ ਹੈ ਜੀ, 35 ਫੁੱਟ ਦਾ ਜੀ। ਜੀ। 35 'ਚ ਇਹ 1 ਫੁੱਟ 'ਚ 1 ਕਿੱਲੋ ਪਾਏ ਹੋਏ ਆ ਜੀ ਇਹ।
ਠੀਕ ਹੈ ਜੀ।
ਜਦੋਂ ਆਪਾਂ ਸ਼ੁਰੂਆਤ ਕੀਤੀ ਹੈ ਜੀ।
ਠੀਕ ਹੈ ਜੀ।
1 ਫੁੱਟ 'ਚ 1 ਕਿੱਲੋ ਪਾਏ ਆ ਉਹ ਕਰਕੇ।
ਤੇ ਉਸ ਤੋਂ ਬਾਅਦ ਇਹ ਆਪਣੇ ਆਪ ਗਰੋ ਕਰੀ ਜਾਂਦੇ ਆ?
ਆਪਣੇ ਆਪ ਕਰੀ। 27 ਕੁ ਬੈੱਡ ਲਾਏ ਸੀ, ਹੁਣ ਤਾਂ ਮੈਨੂੰ ਲੱਗਦਾ ਲਗਭਗ ਇਹ 65-70 ਬੈੱਡ ਦੇ ਹੋਣਗੇ।
ਜੀ, 27 ਬੈੱਡਾਂ ਤੋਂ ਕਿੰਨਾ ਸਮਾਂ ਹੋ ਗਿਆ ਹੈ ਇਸ ਫਾਰਮ
ਇਹਨੂੰ ਆਪਾਂ ਨੂੰ 2 ਸਾਲ ਦੇ ਉੱਪਰ ਹੀ ਹੋ ਗਏ, 3 ਸਾਲ ਦੇ ਹੇਠ ਹੋ ਗਏ। ਸਾਲ ਕੁ ਤਾਂ ਹੀ ਲੰਘ ਗਿਆ ਜੀ, ਉਹ ਕਰਦੇ ਕੱਤਰ ਦੀ ਬਸ ਸੈਟਿੰਗ ਕਰਦੇ।
ਜੀ। ਬੈੱਡ ਤੋਂ ਖਾਦ ਤਿਆਰ ਕਰਨ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ? ਕਿੰਨੇ ਕੁ ਦਿਨਾਂ 'ਚ ਗੋਹਾ ਪਾਇਆ ਹੋਇਆ ਸਾਡਾ ਖਾਦ 'ਚ ਬਦਲ ਦਿੰਦੇ ਆ ਇਹ ਗੰਡੋਏ?
ਇਹ ਸਰ ਜਿਹੜਾ ਆਪਾਂ ਪਹਿਲੀ ਵਾਰ ਕਰਦੇ ਨੇ ਸਟਾਰਟਿੰਗ ਨਵੇਂ ਥਾਂ ਤੇ, ਉਹ ਲਗਭਗ 90 ਦਿਨ ਖਾ ਜਾਂਦੇ। 90 ਦਿਨਾਂ ਬਾਅਦ ਜੇ ਆਪਾਂ ਕਹੀਏ ਰੇਹ, ਫਿਰ 90 ਦਿਨਾਂ ਬਾਅਦ ਬਣਾਉਂਦਾ ਜੀ।
ਠੀਕ ਹੈ।
ਜੇ ਆਪਾਂ ਪਹਿਲਾਂ ਉਹ ਕਰਦੇ, ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਦੇ ਵਿੱਚ ਗੜੋਆ ਨਿੱਕਾ ਨਿੱਕਾ ਬੱਚਾ ਸਾਰਾ ਇਦਾਂ ਹੀ ਚਲਾ ਜਾਂਦਾ, ਪਰ ਇਹਦਾ ਲਾਲਚ ਕਰਕੇ ਤੇ ਆਪਣਾ ਨੁਕਸਾਨ ਆ ਜੀ ਇਹ 'ਚ। ਮਤਲਬ ਗੜੋਆ ਹੋ ਗਿਆ ਤੇ ਆਪਣਾ ਆਹ ਬੱਚੇ ਹੋ ਗਏ ਤੇ ਇੱਕ ਆਂਡਾ ਹੋ ਗਿਆ ਜੀ, ਇਹਨੂੰ ਕਹਿੰਦੇ ਆ, ਉਹ ਆਂਡਾ ਵਿੱਚ ਹੀ ਚਲਾ ਜਾਂਦਾ ਜੀ।
ਸੋ ਇਹ ਤਾਂ ਚੰਗੀ ਗੱਲ ਹੈ, 2 ਕੁ ਲੱਖ ਰੁਪਈਆ ਲਾ ਕੇ ਹੀ।
ਹਾਂਜੀ, ਵੈਸੇ ਜ਼ਿਆਦਾ ਆਪਾਂ ਬੈੱਡ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ, ਵੀ ਆਪਣਾ ਬੈੱਡ ਵਧਣਗੇ, ਪੈਦਾਵਾਰ ਜ਼ਿਆਦਾ ਹੈ।
ਸੋ ਬਹੁਤ ਚੰਗੀ ਗੱਲ ਹੈ। ਸਾਥੀ ਜਿਹੜੇ ਹੈ ਇਹ ਇਸ ਤਰ੍ਹਾਂ ਦੇ ਆਈਡੀਏ ਲੈ ਸਕਦੇ ਆ, ਇਸ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਉਹ ਬਾਹਰ ਜਦੋਂ ਜਾਂਦੇ ਆ ਤਾਂ ਦੇਖੋ ਕਿੱਥੇ 2 ਲੱਖ ਰੁਪਈਆ ਤੇ ਕਿਤੇ ਜਦੋਂ ਉਹਨਾਂ ਨੇ ਬਾਹਰ ਜਾਣਾ ਤਾਂ ਗੱਲ ਟਿਕਟਾਂ ਟੁਕਟਾਂ ਲਾ ਪਾ ਕੇ ਸਾਰਾ ਜਿਹੜਾ ਹੈ 50-60 ਲੱਖ ਰੁਪਈਆ ਤੱਕ ਗੱਲ ਚਲੀ ਜਾਂਦੀ ਹੈ। ਤੇ ਇੱਥੇ ਰਹਿ ਕੇ ਵੀ ਜਿਹੜੇ ਸਾਥੀ ਕੋਲੇ ਇੰਨੀ ਕੁ ਜ਼ਮੀਨ ਜਿੰਨੇ 'ਚ ਅਸੀਂ ਇਹ ਤੁਹਾਨੂੰ ਫਾਰਮ ਦਿਖਾ ਰਹੇ ਹਾਂ, ਜੇਕਰ ਉਹਨਾਂ ਦੀ ਆਪਣੀ ਹੈ ਬਹੁਤ ਵਧੀਆ, ਨਹੀਂ ਤਾਂ ਕਿਰਾਏ ਤੇ ਵੀ ਲਈ ਜਾ ਸਕਦੀ ਹੈ ਜਗ੍ਹਾ, ਤੁਸੀਂ ਵੀ ਇਹ ਰੈਂਟ ਤੇ ਲਈ।
ਬਿਲਕੁਲ ਸਹੀ।
ਸੋ ਇੱਥੇ ਰਹਿ ਕੇ ਵੀ ਕੰਮ ਧੰਦਾ ਉਹ ਖੋਲ੍ਹ ਸਕਦੇ ਨੇ। ਗੰਡੋਏ ਜਿਹੜੇ ਆ ਕਾਫੀ ਤਾਦਾਦ ਦੇ ਵਿੱਚ ਨੇ। ਗੁਰਸੇਵਕ ਜੀ, ਇਹ ਜੋ ਤੁਸੀਂ ਸੈਟਅਪ ਲਾਇਆ ਹੋਇਆ ਹੈ, ਉੱਤੇ ਇਹ ਹਰੀ ਚੱਦਰ ਦਿੱਤੀ ਹੈ ਤੇ ਇੱਥੇ ਸਰੀਏ ਦੇ ਹਿਸਾਬ ਨਾਲ ਤੁਸੀਂ ਆਹ ਫੁਹਾਰੇ ਜਿਹੇ ਵੀ ਲਾਏ ਹੋਏ ਆ।
ਹਾਂਜੀ, ਹਾਂਜੀ।
ਇਸ ਸੈਟਅਪ ਬਾਰੇ ਦੱਸ ਦਿਓ, ਇਹ ਕਿਉਂ ਲਾਇਆ ਹੈਗਾ? ਇਹਨਾਂ ਨੂੰ ਪਾਣੀ ਦੀ ਵੀ ਲੋੜ ਹੁੰਦੀ ਹੈ, ਕਦੋਂ ਪਾਣੀ ਛੱਡਦੇ ਹੋ, ਸਾਰਾ ਦੱਸ ਦਿਓ ਸਾਨੂੰ।
ਇਹ ਸਰ ਜਿਹੜੀ ਚਾਦਰ ਹੈ, ਇਹ ਛਾਂ ਵਾਸਤੇ ਹੈ ਜੀ।
ਠੀਕ ਆ।
ਮਤਲਬ ਡਬਲ ਪਾਈ ਹੋਈ ਹੈ।
ਅੱਛਾ ਜੀ।
ਪਹਿਲਾਂ ਸਿੰਗਲ ਚਾਦਰ ਸੀ, ਸਿੰਗਲ ਵਿੱਚ ਦੀ ਨਾ ਧੁੱਪ ਥੋੜ੍ਹੀ ਜਿਹੀ ਲੰਘ ਜਾਣੀ, ਤਾਪਮਾਨ ਲੰਘ ਜਾਂਦਾ ਸੀ ਜੀ।
ਅੱਛਾ ਜੀ।
ਹੁਣ ਇਹ ਇਦਾਂ ਜੀ ਫੁਹਾਰਾ ਸਿਸਟਮ ਕੀਤਾ ਹੋਇਆ ਆਪਣਾ ਜੀ। ਇਹ ਜਦੋਂ ਮਤਲਬ ਹੁਣ ਅਪ੍ਰੈਲ ਮਈ ਦਾ ਮਹੀਨਾ ਆਊਗਾ ਜੀ, ਅਪ੍ਰੈਲ ਮਈ ਦਾ, ਗਰਮੀ ਵਾਲੀ ਆ ਜਾਊਗਾ ਜੀ, ਉਦਾਂ ਫਿਰ ਪਹਾਰੇ ਹੀ ਛੱਡੇ ਜਾਂਦੇ ਜੀ।
ਠੀਕ ਹੈ।
ਲਗਭਗ ਇਹ ਅੱਧਾ ਘੰਟਾ ਚੱਲੀ ਜਾਂਦੇ ਜੀ।
ਠੀਕ ਆ।
ਅੱਧੇ ਘੰਟੇ 'ਚ
ਇਹਦੇ 'ਚ ਓਨੀ ਨਮੀ ਬਣੀ ਰਹੇ।
ਨਮੀ ਬਣੀ ਰਹੇ, ਹਾਂਜੀ ਸਰ।
ਹੁਣ ਤੁਹਾਨੂੰ ਅਸੀਂ ਤਿਆਰ ਖਾਦ ਵੀ ਦਿਖਾ ਦਿੰਦੇ ਹਾਂ। ਗੁਰਸੇਵਕ ਜੀ, ਇਸ ਤਿਆਰ ਖਾਦ ਬਾਰੇ ਦੱਸੋ।
ਹਾਂਜੀ ਸਰ, ਇਹ ਬਿਲਕੁਲ ਤਿਆਰ ਕਰੀ ਪਈ ਹੋਇਆ। ਆ ਵੇਖੋ ਜੀ ਇਦਾਂ।
ਜੀ। ਸੋ ਇਦਾਂ ਜਦੋਂ ਇਹ ਭੁਰਭੁਰੀ ਇਹਦਾ ਮਤਲਬ ਉਦੋਂ ਇਹ ਤਿਆਰ ਹੈ।
ਭੁਰਭੁਰੀ ਜਿਹੀ ਹੋ ਜਾਂਦੀ, ਹਾਂਜੀ। ਹਾਂਜੀ, ਹੁਣ ਮੋਚਰ ਸਹੀ ਹੈ ਜੀ ਇਹਦਾ।
ਜੀ, ਸੋ ਇਸ
ਜੇ ਜ਼ਿਆਦਾ ਗਿੱਲੀ ਵੀ ਨਹੀਂ ਚੱਲਦੀ ਸਰ ਇਹ।
ਜੀ।
ਹਾਂਜੀ।
ਇਸ ਦੀ ਪੈਕਿੰਗ ਕਿਵੇਂ ਕਰਨੀ ਹੈ ਤਾਂ ਕਿ ਖਰਾਬ ਨਾ ਹੋਵੇ?
ਪੈਕਿੰਗ ਸਰ ਇਹ 10 ਕਿਲੋ ਦੀ ਤੇ 25 ਕਿਲੋ ਦੀ ਚੱਲਦੀ ਹੈ ਆਪਣੇ ਕੋਲ।
ਜੀ ਠੀਕ ਆ। ਤੇ ਗੰਡੋਇਆਂ ਨੂੰ ਅਸੀਂ ਉਦੋਂ ਹੀ ਵੇਖਦੇ ਹੁੰਦੇ ਜਦੋਂ ਮੀਂਹ ਕਣੀ ਪੈਂਦੀ ਹੈ ਤੇ ਗੰਡੋਏ ਨਿਕਲਦੇ ਆ, ਪਰ ਇਹ ਕੰਮ ਕਿਸ ਤਰ੍ਹਾਂ ਆਉਂਦੇ ਆ? ਦੇਖੋ, ਇਹ ਕੁਦਰਤ ਦੇ ਲਈ ਵੀ ਬਹੁਤ ਵਧੀਆ ਵਰਦਾਨ ਸਾਬਤ ਹੋ ਰਹੇ ਹੈ। ਇਹ ਕੂੜੇ ਨੂੰ ਖਾਦ ਦੇ ਵਿੱਚ ਬਦਲ ਰਹੇ ਹੈ, ਇਹ ਗੋਹੇ ਨੂੰ ਖਾਦ 'ਚ ਬਦਲ ਰਹੇ ਹੈ। ਅਸੀਂ ਇਸ ਤਰ੍ਹਾਂ ਦੇ ਉਪਰਾਲੇ ਜ਼ਰੂਰ ਕਰੀਏ। ਜਿੱਥੇ ਕਿਤੇ ਵੀ ਸਾਡੇ ਆਲੇ ਦੁਆਲੇ ਅਜਿਹੇ ਫਾਰਮ ਨੇ, ਉੱਥੇ ਜਾ ਕੇ ਵਿਜ਼ਿਟ ਕਰੀਏ, ਫਾਰਮ ਮਾਲਕਾਂ ਦੇ ਨਾਲ ਗੱਲਬਾਤ ਕਰੀਏ। ਨੌਜਵਾਨ ਸਾਥੀਓ, ਕ੍ਰਿਸ਼ੀ ਵਿਗਿਆਨ ਕੇਂਦਰ ਹਰ ਇੱਕ ਜ਼ਿਲ੍ਹੇ ਦੇ ਵਿੱਚ ਨੇ, ਉੱਥੇ ਜਾ ਕੇ ਵੀ ਤੁਸੀਂ ਇਹ ਜਾਣਕਾਰੀ ਹਾਸਲ ਕਰ ਸਕਦੇ ਹੋ। ਤੇ ਉਹ ਗੱਲ ਹੈ ਵੀ ਜਾਂ ਰਾਹ ਪਿਆਂ ਜਾਣੀਏ ਜਾਂ ਵਾਹ ਪਿਆਂ ਜਾਣੀਏ, ਇਸ ਤਰ੍ਹਾਂ ਦੇ ਰਾਹ ਤੁਸੀਂ ਵੀ ਪਾਓ ਸਾਥੀਓ। ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓਜ਼ ਅਸੀਂ ਤੁਹਾਡੇ ਲਈ ਚੈਨਲ Sabhrang ਦੇ ਉੱਤੇ ਲੈ ਕੇ ਆਉਂਦੇ ਰਹਾਂਗੇ। ਤੁਸੀਂ ਖੇਤੀ ਨਾਲ ਸੰਬੰਧਿਤ ਕੋਈ ਹੋਰ ਤਰ੍ਹਾਂ ਦੀ ਖੇਤੀ ਬਾਰੇ ਜਾਣਨਾ ਚਾਹੁੰਦੇ ਹੋ, ਕਿਸੇ ਹੋਰ ਫਾਰਮ ਜਾਂ ਕਿਸੇ ਹੋਰ ਉਤਪਾਦਨ ਬਾਰੇ ਜਾਣਨਾ ਚਾਹੁੰਦੇ ਹੋ, ਉਹ ਵੀ ਤੁਸੀਂ ਸਾਨੂੰ ਕਮੈਂਟਾਂ 'ਚ ਦੱਸ ਸਕਦੇ ਹੋ। ਅਸੀਂ ਉਹੋ ਜਿਹਾ ਫਾਰਮ ਵੀ ਭਾਲ ਕੇ, ਲੱਭ ਕੇ ਉਸ ਤਰ੍ਹਾਂ ਦੀ ਜਾਣਕਾਰੀ ਵੀ ਤੁਹਾਡੇ ਲਈ ਇਸ ਚੈਨਲ Sabhrang ਤੇ ਜ਼ਰੂਰ ਲੈ ਕੇ ਆਵਾਂਗੇ। ਉਸ ਦੇ ਲਈ ਚੈਨਲ ਤੁਸੀਂ Sabhrang ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਸਾਡੇ ਚੈਨਲ ਦਾ ਹੈਂਡਲ ਹੈ @sabhrang, SABHRANG। ਧੰਨਵਾਦ।